ਅੱਜ ਸਤਪੋਹ ਦਾ ਦਿਨ ਬਿਸ਼ਮੇਸ਼ ਜੀ ਦਾ ਪਰਿਵਾਰ ਅੱਜ ਅਮਰਤਵੇਲੇ ਆਖਰੀ ਟਾਈਮ ਇਕੱਠਾ ਬੈਠਾ ਹੈ ਅਮਰਤਵੇਲੇ ਦੀ ਸੰਭਾਲ ਕੀਤੀ ਨਿਤਨੇਮ ਕੀਤਾ ਸਰਸਾ ਪਾਰ ਕਰਦੇ ਆਂ ਪਰਿਵਾਰ ਖੀਰੂ ਖੀਰੂ ਹੋਇਆ ਹਜ਼ੂਰ ਵੱਡੇ ਸਹਿਬਜ਼ਾਦਿਆਂ ਦੇ ਸਮੇਤ ਪੰਜ ਪਿਆਰੇ ਸਹਿਬਾਨ ਤੇ ਵਰਸਿੰਗਾ ਨਾਲ ਚਮਕੌਰ ਦੀ ਗੜੀ ਵਿੱਚ ਮਾਂ ਗੁਜਰੀ ਜੀ ਜਿਗਰ ਦੇ ਟੁਕੜੇ ਬਾਬਾ ਜ਼ੋਰਾਵਰ ਸਿੰਘ ਬਾਬਾ ਫਤਿਹ ਸਿੰਘ ਜੀ ਨੂੰ ਨਾਲ ਲੈ ਕੇ ਜੰਗਲਾਂ ਬਿਆਬਾਨਾ ਚਲਦੇ ਹੁੰਦੇ ਹੋਏ ਸਰਸਾ ਦੇ ਤੱਟ ਤੇ ਬਾਬਾ ਕੁੰਮੇ 마ਸ਼ਕੀ ਦੀ ਛਾਨੇ ਵਿੱਚ ਸੱਚੇ ਪਾਤਸ਼ਾਹ ਹਜ਼ੂਰ ਦੇ ਲਾਲ ਟੁੱਟੀ ਹੋਈ ਮੰਜੀ ਫਟਿਆ ਹੋਇਆ ਪੂਰਾ ਅੰਤਾਂ ਦੀ ਸੀਤ ਧੰਨ ਬਾਬਾ ਕੁੰਮਾ 마ਸ਼ਕੀ ਜਿਨੇ ਜ਼ਿੰਦਗੀ ਦੀ ਸਾਰੀ ਸੰਪਤੀ ਆਪਣਾ ਸਾਰਾ ਕੁਝ ਗੁਰੂ ਲਾਲਾ ਨੂੰ ਸੌਂਪ ਕੇ ਆਪ ਚਰਨਾਂ 'ਚ ਬਹਿ ਕੇ ਰਾਤ guzari ਲక్ష్ਮੀ ਬ੍ਰਾਹਮਣੀ ਜਿਨੇ ਹੱਥੀਂ ਭੋਜਨ ਪਕਾ ਕੇ ਛਕਾਇਆ ਸੋ ਅਸੀਂ ਰਿਣੀ ਹਾਂ ਛਾਨ ਬਾਬਾ ਕੁੰਮਾ 마ਸ਼ਕੀ ਦੇ ਜਿੱਥੇ ਬਹਿ ਕੇ ਗੁਰੂ ਲਾਲਾ ਨੇ ਰਾਤ ਕੱਤੀ ਤੇ ਪਿਆਰ ਦੀਆਂ ਸਾਂਝਾਂ ਜਿਹੜੀਆਂ ਸੀ ਉਹ ਮਜ਼ਬੂਤ ਕੀਤੀਆਂ ਸਾਡੇ ਵਾਸਤੇ ਮੀਲ ਪੱਥਰ ਬਣੇ ਸਫਰੇ ਸ਼ਹਾਦਤ ਦਾ ਇਹ ਪਰਿਵਾਰ ਨਾਲੋਂ ਵਿਛੜ ਕੇ ਪਹਿਲਾ ਪੜਾਹ ਹੈ ਛੀਦੀ ਤੱਕ ਦੇ ਸਫਰ ਦਾ ਇਸ ਧਰਤੀ ਨੂੰ ਨਮਸਕਾਰ ਕਰਦੇ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ